ਇੱਥੇ ਪਾਣੀ ਤੇਜ਼ ਹੈ, ਇੱਥੇ ਤੇਜ਼ ਹੈ ਪਾਣੀ।
ਸਤਲੁਜ ਦਰਿਆ 'ਚ ਵੱਧ ਰਹੇ ਪਾਣੀ ਦੇ ਪੱਧਰ ਤੇ ਚਲਦਿਆਂ ਬੇਲਾ ਰਾਮਗੜ੍ਹ ਪਤੀ ਟੇਕ ਸਿੰਘ ਵਿੱਚ ਸਥਿਤ ਸਥਾਨ ਰਤਵਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਵੜਿਆ ਪਾਣੀ। ਮੌਕੇ ਤੇ ਪਹੁੰਚੇ ਐਸਡੀਐਮ ਸਚਿਨ ਪਾਠਕ ਤੇ ਨਿਆ ਨੰਗਲ ਚੌਂਕੀ ਇੰਚਾਰਜ ਸਰਤਾਜ ਸਿੰਘ ਨੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਰ ਸੰਭਵ ਮਦਦ ਕਰਨ ਦਾ ਦਿੱਤਾ ਆਸ਼ਵਾਸਨ। ਐਸਡੀਐਮ ਦੀ ਮੰਨੀਏ ਤਾਂ ਉਨਾਂ ਦਾ ਕਹਿਣਾ ਹੈ ਕਿ ਸਤਲੁਜ ਦਰਿਆ ਦੇ ਫਿਲਹਾਲ ਡੰਗੇ ਲਗਾਏ ਗਏ ਨੇ ਪਰ ਜਿਹੜਾ ਪਾਣੀ ਹੈ ਉਹ ਲਗਾਏ ਗਏ ਡੰਗੇ ਦੇ ਉੱਪਰ ਤੋਂ ਹੋ ਕੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਆ ਗਿਆ ਹੈ, ਪਰ ਸਥਿਤੀ ਨਿਯੰਤਰਣ ਵਿੱਚ ਹੈ। ਉਨ੍ਹਾਂ ਨੇ ਇਸ ਮੌਕੇ ਲੋਕਾਂ ਨੂੰ ਅਪੀਲ ਕੀਤੀ ਕਿ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਤੇ ਜ਼ਰੂਰੀ ਜਾਣਕਾਰੀ ਦੇ ਉੱਤੇ ਹੀ ਯਕੀਨ ਕੀਤਾ ਜਾਵੇ ਤੇ ਉਨ੍ਹਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਤਾਂ ਕਿ ਵੱਡੇ ਨੁਕਸਾਨਾਂ ਤੋਂ ਬਚਿਆ ਜਾ ਸਕੇ। ਸਮਾਜ ਸੇਵੀ ਗੌਰਵ ਰਾਣਾ ਜੋ ਮੌਕੇ ਤੇ ਮੌਜੂਦ ਸਨ ਉਨ੍ਹਾਂ ਨੇ ਕਿਹਾ ਕਿ ਮਦਦ ਕਰਨ ਵਾਲੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਵੱਲੋਂ ਜ਼ਰੂਰੀ ਸਮਾਨ ਚੱਕ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਹੈ ਤੇ ਟੀਮਾਂ ਲਗਾਤਾਰ ਖੇਤਰ ਵਿੱਚ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਰਹੀਆਂ ਨੇ ਤੇ ਹਰ ਮਦਦ ਕਰ ਰਹੀਆਂ ਨੇ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹਾਲਾਤ ਪੂਰੇ ਪੰਜਾਬ ਨਾਲੋਂ ਹਜੇ ਵੀ ਰੂਪਨਗਰ 'ਚ ਮੈਂ ਕਹਾਂ ਤਾਂ ਅਕਾਲ ਪੁਰਖ ਦੀ ਕਿਰਪਾ ਹੈ, ਪਰ ਅੱਜ ਪਹਿਲਾ ਦਿਨ ਹੈ ਕਿ ਜਿਹੜਾ ਪਾਣੀ ਹੈ ਦਰਿਆਵਾਂ 'ਚੋਂ ਉਛਲ ਕੇ ਆਬਾਦੀ ਵਾਲੇ ਏਰੀਏ ਦੇ ਵਿੱਚ ਹੈ, ਤਾਂ ਪੂਰਾ ਦਰਿਆਵਾਂ ਦਾ ਹੀ ਏਰੀਆ ਹੈ, ਪਰ ਅੱਜ ਬੇਲਾ ਰਾਮਗੜ੍ਹ ਦੇ ਗੁਰਦੁਆਰਾ ਰਤਵਾੜਾ ਸਾਹਿਬ ਦੇ ਨਜ਼ਦੀਕ ਚੈਰੀਟੇਬਲ ਹਸਪਤਾਲ ਪੈਂਦਾ ਹੈ, ਉੱਥੇ ਦੀ ਇਮਾਰਤ ਵਿੱਚ ਪਾਣੀ ਆਇਆ ਹੈ ਅਤੇ ਸੇਵਾਦਾਰਾਂ ਨੇ ਸਮੇਂ ਰਹਿੰਦੇ ਜ਼ਰੂਰੀ ਸਾਜੋ ਸਮਾਨ ਬਾਹਰ ਕੱਢਿਆ। ਇੱਥੇ ਦੇਖੋ, ਸਿੱਖੀ ਸਿਦਕ ਸੇਵਾ ਇਹ ਹੈ ਵੀ ਇੱਥੇ ਜਿਹੜੇ ਮੈਡਮ ਸੀਗੇ ਐਮਰਜੈਂਸੀ ਸੇਵਾਵਾਂ ਦੇਣ ਵਾਲੇ, ਉਹ ਇੰਨੇ ਪਾਣੀ 1.5 ਫੁੱਟ ਦੇ ਬਾਵਜੂਦ, 2 ਫੁੱਟ ਦੇ ਬਾਵਜੂਦ ਮਰੀਜ਼ਾਂ ਨੂੰ ਦਵਾਈਆਂ ਦੇ ਰਹੇ ਸੀਗੇ। ਉਸ ਤੋਂ ਬਾਅਦ ਸਿੰਘ ਆਏ ਤਰਨਾ ਦਲ ਦੇ ਅਤੇ ਲੰਗਰ ਦੇਖੋ, 1.5-1.5, 2-2 ਫੁੱਟ ਪਾਣੀ ਦੇ ਬਾਵਜੂਦ ਲੰਗਰਾਂ ਦੀ ਸੇਵਾ ਨਿਰੰਤਰ ਜਾਰੀ ਹੈ। ਤਰਨਾ ਦਲ ਦੀਆਂ ਟੀਮਾਂ ਸਾਡੀਆਂ ਆ ਗਈਆਂ, ਪੰਜਾਬ ਮੋਰਚਾ ਦੇ ਸਾਥੀ ਆ ਗਏ ਅਤੇ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈ ਅਤੇ ਇਹਨਾਂ ਦਾ ਜ਼ਰੂਰੀ ਸਾਜੋ ਸਮਾਨ ਜਿਹੜਾ ਸਾਰਾ ਬਾਹਰ ਕੱਢ ਦਿੱਤਾ ਹੈ ਅਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ। ਫਿਲਹਾਲ 4 ਫੁੱਟ ਗੇਟ ਭਾਖੜਾ ਨੇ ਖੋਲ੍ਹੇ ਹੈ। ਜੇਕਰ ਪਾਣੀ ਹੋਰ ਆਉਂਦਾ ਹੈ ਤਾਂ ਸਾਨੂੰ ਇੱਧਰ ਵਾਲੇ ਇਲਾਕਿਆਂ ਨੂੰ, ਬੇਲਿਆਂ ਦੇ ਲੋਕਾਂ ਨੂੰ ਬਹੁਤ ਸਜਗ ਰਹਿਣ ਦੀ ਔਰ ਜ਼ਰੂਰਤ ਹੈ। ਔਰ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰੂੰਗਾ ਕਿ ਤੁਹਾਡੇ ਜਿਹੜੇ ਪ੍ਰਬੰਧ ਹੈ ਉਹਦੇ ਲਈ ਤੁਸੀਂ ਲਹਿੰਦੇ ਔਰ ਚੜ੍ਹਦੇ ਪਾਸੇ ਘੱਟੋ ਘੱਟ ਇੱਕ ਬੁਰਜੀਆਂ ਪਹਿਚਾਣ ਤੌਰ 'ਤੇ ਲਾ ਦਿਓ ਕਿ ਜਿਹਦੇ ਤੁਸੀਂ ਇੱਕ ਅਨਾਊਂਸਮੈਂਟ ਕਰੋ ਕਿ ਭਾਈ ਪਾਣੀ 1 ਲੱਖ ਕਿਊਸਿਕ ਤੱਕ ਜਾਂ ਆਉਂਦਾ ਹੈ ਭਵਿੱਖ ਵਿੱਚ ਜਾਂ ਨਹੀਂ ਆਉਂਦਾ, ਵੀ ਬੁਰਜੀਆਂ 'ਤੇ ਲੋਕ ਬਾਹਰ ਹੋ ਜਾਣ, ਉਹਦੇ ਨਾਲ ਸਾਰਾ ਹੀ ਬੇਲਾ ਸੁਰੱਖਿਅਤ ਹੋ ਸਕਦਾ।
ਅਸੀਂ ਆਪਣੇ ਗੁਰਦੁਆਰਾ ਸਾਹਿਬ ਹੈਗੇ ਨੇ ਪਿੰਡ ਬੇਲਾ ਰਾਮਗੜ੍ਹ ਦੇ, ਅਸੀਂ ਉੱਥੇ ਆਏ ਹਾਂ ਅਤੇ ਇੱਥੇ ਅਰਾਊਂਡ 1 ਫੀਟ ਜਿਹੜਾ ਹੈਗਾ ਇਨਗ੍ਰੈਸ ਆਇਆ ਪਾਣੀ ਦਾ, ਪਰ ਜਿਹੜਾ ਪਾਣੀ ਦਾ ਇੰਗਰੈਸ ਹੈਗਾ ਉਹ ਮੈਨੂੰ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਇੱਥੇ ਹਰ ਸਾਲ ਆਉਂਦਾ, ਕਿਉਂਕਿ ਇੱਥੇ ਜਿਹੜਾ ਦਰਿਆ ਆਪਣੇ ਹੈਗੇ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਲੋ ਲਾਈਂਗ, ਜਿਵੇਂ ਤੁਸੀਂ ਦਰਿਆ ਤੋਂ ਪੁਲੀ ਕ੍ਰੋਸ ਕਰਕੇ ਨੀਚੇ ਨੂੰ ਆਉਂਦੇ ਹੋ ਤਾਂ ਤੁਸੀਂ ਦੇਖਦੇ ਹੋ ਲੋ ਲਾਈਂਗ ਲੈਵਲ 'ਤੇ ਆ। ਦੋਨੋਂ ਪਾਸੇ ਅਸੀਂ ਫਲੱਡ ਪ੍ਰੋਟੈਕਸ਼ਨ ਵਰਕਸ 'ਤੇ ਤੁਸੀਂ ਡੰਗੇ ਦੇਖੋਗੇ ਲਗਾਏ ਹੋਏ ਨੇ, ਪਰ ਡੰਗਿਆਂ ਦੇ ਉੱਪਰੋਂ ਫਲੋ ਕਰਕੇ ਪਾਣੀ ਆ ਰਿਹਾ। ਤੇ ਜਿਹੜਾ ਲਾਰਜਲੀ ਆਪਾਂ ਦੇਖੀਏ ਕਿ ਇੱਕ ਉਰੇ ਛੋਟੀ ਜਿਹੀ ਪੁਲੀ ਬਣੀ ਹੋਈ ਹੈ ਜੋ ਕਿ ਦਰਿਆਈ ਪੁਲੀ ਹੈ, ਉਹਦੇ ਜ਼ਰੀਏ ਪਾਣੀ ਜਿਹੜਾ ਹੈਗਾ ਉਹ ਆ ਰਿਹਾ। ਪਰ ਜੇ ਕੋਈ ਆਪਾਂ ਮੇਜਰ ਕਾਜ਼ ਆਫ ਕੰਸਰਨ ਕਹੀਏ ਤਾਂ ਮੇਜਰ ਹਾਲੇ ਤੱਕ ਕੋਈ ਕਾਜ਼ ਆਫ ਕੰਸਰਨ ਨਹੀਂ ਹੈ। ਹਾਂਜੀ, ਮੈਂ ਇੱਕ ਮਸਲਨ ਤੌਰ ਤੇ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਕੱਲ੍ਹ ਅਸੀਂ ਜਿਵੇਂ ਸਿਰਫ 4000 ਕਿਊਸੈਕ ਵਧਾਇਆ ਗਿਆ ਸੀ ਤੇ ਉਹ ਕਈ ਪਿੰਡਾਂ 'ਚ ਮੈਸੇਜ 40,000, 50,000, 1 ਲੱਖ, 2 ਲੱਖ ਕਿਊਸੈਕ ਦਾ ਗਿਆ, ਜੋ ਕਿ ਗਲਤ ਸੀ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ ਆਫੀਸ਼ੀਅਲੀ ਸਰਟੀਫਾਈਡ ਇਨਫੋਰਮੇਸ਼ਨ ਜਿਹੜੀ ਆਫੀਸ਼ੀਅਲ ਸਰਕਾਰੀ ਚੈਨਲਸ ਰਾਹੀਂ ਤੁਹਾਡੇ ਕੋਲ ਆ ਰਹੀ ਹੈ ਜਾਂ ਸਰਕਾਰੀ ਬੁਲੇਟਿਨਸ ਰਾਹੀਂ ਤੁਹਾਡੇ ਕੋਲ ਆ ਰਹੀ ਹੈ, ਸਿਰਫ ਉਸ ਇਨਫੋਰਮੇਸ਼ਨ ਦੇ ਉੱਤੇ ਰਿਲਾਈ ਕੀਤਾ ਜਾਵੇ। ਸੋਸ਼ਲ ਮੀਡੀਆ ਦੀ ਕੋਈ ਵੀ ਇਨਫੋਰਮੇਸ਼ਨ ਨੂੰ ਫੋਰਵਰਡ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰ ਕ੍ਰਾਸ ਵੈਰੀਫਾਈ ਆਪਣੇ ਪੱਧਰ ਤੇ ਜ਼ਰੂਰ ਕੀਤਾ ਜਾਵੇ।
ਸਰ, ਪਿੰਡਾਂ ਦੇ ਹਾਲਾਤ ਕਿਵੇਂ ਜਿਹੜੇ ਬਾਕੀ ਪਿੰਡਾਂ ਨਾਲ?
ਹਾਂਜੀ, ਜਿਹੜੇ ਦਰਿਆ ਦੇ ਨਾਲ ਦੇ ਪਿੰਡ ਨੇ, ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਵੀ ਪਿੰਡ ਦੀ ਆਬਾਦੀ ਦੇ ਵਿੱਚ ਹਲੇ ਤੱਕ ਜਿਹੜਾ ਹੈਗਾ ਪਾਣੀ ਨਹੀਂ ਗਿਆ। ਆਬਾਦੀ ਸਾਰੇ ਪਿੰਡਾਂ ਦੀ ਸੇਫ ਤੇ ਇੰਟੈਕਟ ਹੈ। ਥੋੜ੍ਹਾ ਬਹੁਤ ਜਿੱਥੇ ਗਿਆ ਹੈ ਪਾਣੀ ਉਹ ਹੈਗਾ ਦਰਿਆ ਦੇ ਕੰਢੇ ਵਾਲੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਗਿਆ, ਜਾਂ ਕਿਤੇ ਕਿਤੇ ਇੱਦਾਂ ਹੈਗਾ ਕਿ ਸਾਡੇ ਡੰਗੇ ਵੀ ਲੱਗੇ ਹੋਏ ਨੇ, ਪਰ ਡੰਗਿਆਂ ਤੋਂ ਨੀਚੇ ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਦੇ ਵਿੱਚ ਪਾਣੀ ਗਿਆ। ਜਿਹੜੇ ਪ੍ਰੋਪਰ ਆਬਾਦੀ ਦੇ ਪਿੰਡ ਦੀ ਹੈਗੀ ਉਹਦੇ ਵਿੱਚ ਕਿਸੇ ਵਿੱਚ ਪਾਣੀ ਨਹੀਂ ਗਿਆ। ਤੇ ਜਿਹੜੀ ਆਪਣੇ ਕੀ ਕਹਿੰਦੇ ਹੁੰਦੇ ਆ ਦਰਿਆਈ ਜ਼ਮੀਨ ਵੀ ਹੈਗੀ ਹੈ ਲਾਰਜਲੀ ਆਪਾਂ ਉਹ ਦੇਖੀਏ ਉਹ ਵੀ ਬਹੁਤ ਜ਼ਿਆਦਾ ਹੱਦ ਤੱਕ ਸੇਫ ਹੈਗੀ ਆ ਹਲੇ। ਕਿਸੇ ਵੀ ਜੇ ਤੁਸੀਂ ਸਾਡੇ ਪੂਰੇ ਰਸਤੇ 'ਚ ਡੰਗੇ ਦੇਖੋਗੇ ਲੱਗੇ ਹੋਏ ਨੇ, ਕਿਸੇ ਵੀ ਡੰਗੇ ਨੂੰ ਪਾਣੀ ਕ੍ਰਾਸ ਨਹੀਂ ਕਰ ਰਿਹਾ, ਡੰਗਿਆਂ ਤੋਂ ਨੀਚੇ ਹੈ ਪਾਣੀ।